ਹੁਣ ਸੜਕ ਤੇ ਕੋਈ ਘਟਨਾ ਵਾਪਰ ਜਾਂਦੀ ਹੈ, ਰਾਤ ਵੇਲੇ ਤੁਹਾਡੀ ਜੇਕਰ ਗੱਡੀ ਖਰਾਬ ਹੋ ਜਾਂਦੀ ਹੈ ਤਾਂ ਮਦਦ ਲਈ ਤੁਹਾਨੂੰ ਬਹੁਤਾ ਕਰਨਾ ਨਹੀਂ ਪਵੇਗਾ ਇੰਤਜ਼ਾਰ। ਸਾਥੀਓ, ਤੁਸੀਂ ਕੀ ਕਰਨਾ ਹੈ? ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਨੀ ਔਰ ਕੁਝ ਹੀ ਪਲਾਂ ਵਿੱਚ ਤੁਹਾਡੇ ਤੱਕ ਮਦਦ ਪਹੁੰਚ ਜਾਏਗੀ, ਕਿਉਂਕਿ ਤੁਹਾਡੀ ਸਹੂਲਤ ਲਈ ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਕੀਤੀ ਗਈ ਹੈ ਤਿਆਰ। ਸਾਥੀਓ, ਸੜਕ ਸੁਰੱਖਿਆ ਫੋਰਸ ਕੀਤੀ ਗਈ ਹੈ ਤਿਆਰ। ਸਾਥੀਓ, ਸਤਿ ਸ਼੍ਰੀ ਅਕਾਲ। ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪ੍ਰਤਿਮਾ ਦੇ ਸਾਹਮਣੇ ਮੌਜੂਦ ਹਾਂ। ਪਿੱਛੇ ਮਿਊਜ਼ੀਅਮ ਵੀ ਹੈ ਔਰ ਭਗਤ ਸਿੰਘ ਜੀ ਦੀ ਜਿਹੜੀ ਪ੍ਰਤਿਮਾ ਹੈ ਪਿੱਛੇ ਸੁਸ਼ੋਭਿਤ ਹੈ, ਤੁਸੀਂ ਦੇਖ ਸਕਦੇ ਹੋ। ਔਰ ਅੱਜ ਇਸ ਸਥਾਨ ਤੋਂ ਇੱਕ ਬਹੁਤ ਅੱਛਾ ਉਪਰਾਲਾ ਹੋ ਰਿਹਾ, ਜਿਸ ਦੀ ਸ਼ਾਇਦ ਡਿਮਾਂਡ, ਜਿਸ ਦੀ ਸ਼ਾਇਦ ਕਲਪਨਾ ਪਿਛਲੇ ਕਈ ਸਾਲਾਂ ਤੋਂ ਜ਼ਿਲ੍ਹਾ ਵਾਸੀ ਕਰ ਰਹੇ ਸਨ, ਪੰਜਾਬ ਵਾਸੀ ਕਰ ਰਹੇ ਸਨ। ਔਰ ਇਹ ਗੱਲ ਸੱਚੀਓ ਕਹਿਣੀ ਪੈਣੀ ਹੈ, ਮੰਨਣੀ ਪੈਣੀ ਹੈ ਕਿ ਪੰਜਾਬ ਸਰਕਾਰ ਦਾ ਬੇਹੱਦ ਚੰਗਾ ਉਪਰਾਲਾ ਹੈ, ਸ਼ਲਾਘਾਯੋਗ ਉਪਰਾਲਾ ਹੈ, ਮਾਣਯੋਗ ਸੀਐਮ ਸਾਹਿਬ ਦਾ ਬੇਹੱਦ ਸ਼ਲਾਘਾਯੋਗ ਉਪਰਾਲਾ ਹੈ। ਅੱਜ Nawanshahr ਨੂੰ ਟੋਇਟਾ ਹਾਈਲੈਕਸ ਗੱਡੀਆਂ ਜਿਹੜੀਆਂ ਉਹ ਪੰਜ ਮਿਲਣ ਵਾਲੀਆਂ ਹਨ, ਜੋ ਕਿ ਸੜਕ ਸੁਰੱਖਿਆ ਦੇ ਲਈ ਸਾਨੂੰ ਮੁਹੱਈਆ ਕਰਵਾਈ ਜਾ ਰਹੀਆਂ ਹਨ। ਸੜਕ ਸੁਰੱਖਿਆ ਫੋਰਸ ਤਿਆਰ ਕੀਤੀ ਗਈ ਹੈ, ਆਪ ਸਭ ਨੂੰ ਪਤਾ ਹੈ, ਜਿਸ ਦੇ ਮੱਦੇਨਜ਼ਰ ਅੱਜ ਮਾਣਯੋਗ ਐਸਐਸਪੀ ਸਾਹਿਬ ਇੱਥੇ ਪਹੁੰਚਣਗੇ। ਗੱਡੀਆਂ ਵੀ ਪਹੁੰਚ ਰਹੀਆਂ ਹਨ ਅਤੇ ਗੱਡੀਆਂ ਨੂੰ ਹਰੀ ਝੰਡੀ ਦਿਖਾਈ ਜਾਵੇਗੀ ਜੇ ਉਹ ਵੱਖੋ ਵੱਖ ਰੂਟ ਤੇ ਰਹਿਣਗੀਆਂ। ਗੱਡੀ ਦੀ ਗੱਲ ਕਰੀਏ ਤਾਂ ਗੱਡੀ ਦੀ ਪੈਟਰੋਲਿੰਗ ਟੀਮ ਜਿਹੜੀ ਆ ਉਹਦੇ ਵਿੱਚ ਇੱਕ ਇੰਚਾਰਜ ਹੋਏਗਾ, ਤਿੰਨ ਸਹਾਇਕ ਹੋਣਗੇ, ਗੱਡੀ ਦੇ ਅੰਦਰ ਸਾਰੇ ਸਾਜੋ ਸਮਾਨ ਹੋਣਗੇ, ਗੱਡੀ ਦੇ ਅੰਦਰ ਫਸਟ ਏਡ ਵੀ ਪ੍ਰੋਵਾਈਡ ਕੀਤੀ ਜਾਵੇਗੀ। ਇਹ ਜਿਹੜੀ ਟੀਮ ਹੈ ਇਹਦੀ ਪੂਰੀ ਤਿਆਰੀ ਕੀਤੀ ਗਈ ਹੈ, ਇਹਨਾਂ ਨੂੰ ਇਹਨਾਂ ਨੂੰ ਪੂਰੀ ਸਿੱਖਿਆ ਦਿੱਤੀ ਗਈ ਹੈ ਜੇਕਰ ਕੋਈ ਹਾਦਸਾ ਵਾਪਰ ਜਾਂਦਾ ਤਾਂ ਫਸਟ ਏਡ ਮੌਕੇ ਤੇ ਪਹੁੰਚ ਕੇ ਕਿਵੇਂ ਪੀੜਤ ਨੂੰ ਦੇਣੀ ਹੈ। ਉਸ ਤੋਂ ਬਾਅਦ ਇਹਨਾਂ ਦੇ ਰਾਬਤਾ ਜਿਹੜਾ ਆ ਉਹ police ਪ੍ਰਸ਼ਾਸਨ ਨਾਲ ਵੀ ਰਹੇਗਾ, ਟੀਮ ਦਾ ਟੀਮ ਦਾ ਰਾਬਤਾ ਹਸਪਤਾਲਾਂ ਨਾਲ ਵੀ ਰਹੇਗਾ, ਨਜ਼ਦੀਕੀ ਹਸਪਤਾਲਾਂ ਨਾਲ ਵੀ ਰਹੇਗਾ। ਔਰ ਅਸੀਂ ਦੇਖੀਏ ਤਾਂ ਆਏ ਦਿਨ ਹੀ ਇਸ ਰੋਡ ਦੇ ਉੱਤੇ ਰਾਹੋਂ ਤੋਂ ਔੜ ਵਾਲੇ ਪਾਸੇ, ਮਾਛੀਵਾੜੇ ਪਾਸੇ, Nawanshahr ਤੋਂ ਬਲਾਚੌਰ ਵਾਲੇ ਪਾਸੇ ਗੱਲ ਕਰ ਲਈਏ ਜਾਂ ਬਲਾਚੌਰ ਤੋਂ ਗੜ੍ਹਸ਼ੰਕਰ, Nawanshahr ਤੋਂ ਗੜ੍ਹਸ਼ੰਕਰ ਰੋਡ ਤੇ ਬਹੁਤ ਹਾਦਸੇ ਹੁੰਦੇ ਆ। ਮੈਂ ਪਿੱਛੇ ਜੇ ਦੋ ਕੁ ਸਾਲ ਪਹਿਲਾਂ ਤੋਂ ਹੀ ਇਸ ਗੱਲ ਨੂੰ ਪੁੱਟ ਅਪ ਕਰਦਾ ਰਿਹਾ ਕਿ ਤਕਰੀਬਨ ਜੋ ਮੈਂ ਰਿਪੋਰਟ ਲਿਆਂਦੀ ਸੀਗੀ ਕੱਢ ਕੇ ਕਿ ਸੌ ਦੇ ਆਸ-ਪਾਸ ਹਾਦਸੇ ਜਿਹੜੇ ਰਜਿਸਟਰਡ ਹੁੰਦੇ, ਜਿਹਦੇ ਵਿੱਚ ਸੱਠ ਸੱਤਰ ਪਰਸੈਂਟ ਲੋਕਾਂ ਦੀਆਂ ਜਾਨਾਂ ਚਲੇ ਜਾਂਦੀਆਂ। ਤਾਂ ਹੁਣ ਉਹ ਰੇਸ਼ੋ ਘਟੇਗੀ, ਕਿਉਂਕਿ ਜਦੋਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ ਜਾਵੇਗੀ, ਜੇਕਰ ਤੁਹਾਡੀ ਗੱਡੀ ਖਰਾਬ ਹੋ ਜਾਂਦੀ ਹੈ ਰਾਤ ਦੇ ਵੇਲੇ, ਜੇਕਰ ਕੋਈ ਰੱਬ ਨਾ ਕਰੇ ਹਾਦਸਾ ਵਾਪਰ ਜਾਂਦਾ, ਦੁਰਘਟਨਾ ਵਾਪਰ ਜਾਂਦੀ, ਕਿਉਂਕਿ ਛੇ ਤੋਂ ਬਾਰਾਂ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਜ਼ਿਆਦਾ ਐਕਸੀਡੈਂਟ ਹੁੰਦੇ ਆ, ਉਦੋਂ ਕੋਈ ਗੱਡੀ ਵਾਲਾ ਰੁਕਦਾ ਵੀ ਨਹੀਂ ਹੈ।
ਬਹੁਤ ਕਈ ਵੇਲੇ ਲੋਕ ਇਕੱਠੇ ਹੋ ਜਾਂਦੇ ਆ, ਪਰ ਉਹਨਾਂ ਕੋਲ ਮਦਦ ਕਰਨ ਦੀ ਸੁਵਿਧਾ ਨਹੀਂ ਹੁੰਦੀ, ਤਾਂ ਤੁਸੀਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਨੀ ਹੈ ਤੇ ਕੁਝ ਹੀ ਪਲਾਂ ਵਿੱਚ ਤੁਹਾਡੇ ਕੋਲ ਇਹ ਟੌਪ ਨੋਚ ਗੱਡੀ, ਇਹ ਹਾਈਲੀ ਅਪਡੇਟਡ ਗੱਡੀ ਜਿਹੜੀ ਹੈ, police ਮੁਲਾਜ਼ਮਾਂ ਦੇ ਨਾਲ, ਸੜਕ ਸੁਰੱਖਿਆ ਫੋਰਸ ਦੇ ਨਾਲ ਪਹੁੰਚ ਜਾਏਗੀ ਔਰ ਤੁਹਾਡੀ ਮਦਦ ਕੀਤੀ ਜਾਏਗੀ। ਇਹਨਾਂ ਕੋਲ ਰਿਫਲੈਕਟਰਸ ਵੀ ਹੋਣਗੇ, ਇਹਨਾਂ ਕੋਲ ਟਾਵਰ ਵੀ ਨੇ, ਇਹਨਾਂ ਕੋਲ ਸਾਰੇ ਸਾਜੋ ਸਮਾਨ ਹੈ ਜੋ ਤੁਹਾਡੀ ਜਿਸ ਦੇ ਨਾਲ ਤੁਹਾਡੀ ਮਦਦ ਕੀਤੀ ਜਾ ਸਕਦੀ ਹੈ। ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਵਿਦਇਨ ਦੋ ਮਿੰਟ ਵਿੱਚ ਗੱਡੀ ਪਹੁੰਚ ਜਾਏਗੀ, ਲੇਕਿਨ ਉਮੀਦ ਜਤਾਈ ਜਾ ਰਹੀ ਹੈ ਕਿ ਵੱਧ ਤੋਂ ਵੱਧ ਦਸ ਪੰਦਰਾਂ ਮਿੰਟਾਂ ਦੇ ਅੰਦਰ ਅੰਦਰ, ਰੱਬ ਨਾ ਕਰੇ ਜੇ ਕੋਈ ਹਾਦਸਾ ਵਾਪਰਦਾ, ਤਾਂ ਮਦਦ ਤੁਹਾਡੇ ਦੁਆਰ ਪਹੁੰਚ ਜਾਏਗੀ। ਤੁਹਾਨੂੰ ਕੀ ਕਰਨਾ ਹੈ? ਤੁਸੀਂ ਇੱਕ ਸੌ ਬਾਰਾਂ ਤੇ ਕਾਲ ਕਰਨੀ ਹੈ, ਬੇਝਿਜਕ ਕਾਲ ਕਰਨੀ ਹੈ, ਬਿਨਾਂ ਡਰੇ ਕਾਲ ਕਰਨੀ ਹੈ ਔਰ ਮਦਦ ਤੁਹਾਡੇ ਤੱਕ ਪਹੁੰਚ ਜਾਏਗੀ। ਪਰ ਹਾਂ, ਨਾਲ ਦੀ ਨਾਲ ਇਹ ਵੀ ਗੱਲ ਸਮਝਣੀ ਪੈਣੀ ਹੈ ਕਿ ਇਹ ਜਿਹੜੀ ਟੀਮ ਹੈ, ਇਹ ਚਲਾਨ ਵੀ ਕੱਟ ਸਕਦੀ ਹੈ। ਜਿਹੜੇ ਲੋਕ ਡਰਿੰਕ ਐਂਡ ਡਰਾਈਵ ਕਰਦੇ ਆ, ਉਹਨਾਂ ਨੂੰ ਵੀ ਹੁਣ ਸੁਚੇਤ ਰਹਿਣਾ ਪੈਣਾ। ਜਿਹੜੇ ਗੱਡੀ ਨੂੰ ਗਲਤ ਤਰੀਕੇ ਨਾਲ ਚਲਾਉਂਦੇ ਆ, ਉਹਨਾਂ ਨੂੰ ਵੀ ਇਹ ਰੋਕ ਕੇ ਉਹਨਾਂ ਦਾ ਚਲਾਨ ਕੱਟ ਸਕਦੇ। ਤਾਂ ਹੁਣ ਇੱਥੇ ਟੀਮ ਪਹੁੰਚ ਰਹੀ ਹੈ, ਐਸਐਸਪੀ ਸਾਹਿਬ ਕੁਝ ਹੀ ਪਲਾਂ ਵਿੱਚ ਇੱਥੇ ਪਹੁੰਚ ਜਾਣਗੇ ਔਰ ਹੁਣ ਸਿੱਧੀਆਂ ਤਸਵੀਰਾਂ ਤੁਹਾਨੂੰ ਉਹ ਦਿਖਾਵਾਂਗੇ ਜਦੋਂ ਐਸਐਸਪੀ ਸਾਹਿਬ ਨੇ ਇੱਥੇ ਪਹੁੰਚ ਕੇ ਹਰੀ ਝੰਡੀ ਦਿਖਾਣੀ ਇਹਨਾਂ ਗੱਡੀਆਂ ਨੂੰ ਤੇ ਗੱਡੀਆਂ ਤੁਹਾਡੀ ਸੇਵਾ ਲਈ ਹਾਜ਼ਰ ਹੋ ਜਾਣੀਆਂ। ਪਰ ਲਾਸਟ 'ਚ ਮੈਂ ਇੰਨੀ ਗੱਲ ਫਿਰ ਤੋਂ ਕਹਿਣਾ ਚਾਹੁੰਦਾ ਕਿ ਬਿਨਾਂ ਝਿਜਕ ਜਦ ਕੋਈ ਇੱਦਾਂ ਦੀ ਮੁਸੀਬਤ ਆਉਂਦੀ ਹੈ, ਤੁਹਾਡੀ ਗੱਡੀ ਖਰਾਬ ਹੋ ਜਾਂਦੀ ਹੈ, ਕੋਈ ਸਾਡੀ ਭੈਣ, ਕੋਈ ਸਾਡਾ ਵੀਰ ਰਾਤ ਬਰਾਤੇ ਉਹਨੂੰ ਲੱਗਦਾ ਕੋਈ ਮਦਦ ਲਈ ਨਹੀਂ ਆ ਰਿਹਾ, ਤੁਸੀਂ ਬਿਨਾਂ ਝਿਜਕ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਨੀ ਹੈ ਤੇ ਕੁਝ ਹੀ ਪਲਾਂ ਵਿੱਚ ਮਦਦ ਤੁਹਾਡੇ ਤੱਕ ਪਹੁੰਚ ਜਾਏਗੀ। ਤਸਵੀਰਾਂ ਰਾਹੀਂ ਤੁਸੀਂ ਦੇਖ ਪਾ ਰਹੇ ਹੋ ਕਿ SSP doctor Akhil Chaudhary ਹੋਣਾ ਵੱਲੋਂ ਇਹਨਾਂ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਨੂੰ ਫਲੈਗ ਆਫ ਕੀਤਾ ਜਾ ਰਿਹਾ ਹੈ ਤੇ ਹੁਣ ਤੋਂ ਇਹ ਗੱਡੀਆਂ ਜ਼ਿਲ੍ਹਾ ਵਾਸੀਆਂ ਦੀ ਸਹੂਲਤ ਲਈ ਉਪਲਬਧ ਨੇ।
ਜਿਵੇਂ ਆਪਾਂ ਜਾਣਦੇ ਹਾਂ ਕਿ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਲਗਭਗ ਦਸ ਦਿਨ ਪਹਿਲਾਂ ਫਾਰਮਲੀ ਸੜਕ ਸੁਰੱਖਿਆ ਫੋਰਸ ਨੂੰ ਸ਼ੁਰੂਆਤ ਕੀਤੀ ਗਈ ਸੀ ਤੇ ਅੱਜ ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਦੀ ਜੋ ਗੱਡੀਆਂ ਹੈਗੀਆਂ ਸੜਕ ਸੁਰੱਖਿਆ ਫੋਰਸ ਦੀ, ਉਹ ਅਲੋਟ ਹੋ ਕੇ ਆਪਣੇ ਪਾਸ ਆਈਆਂ ਹੈਗੀਆਂ। ਤੋ ਜੁਰਿਸਡਿਕਸ਼ਨਲੀ ਡਿਸਟ੍ਰਿਕਟ ਤੇ ਗੱਲ ਕਰੀਏ ਤਾਂ ਲਗਭਗ ਜੋ ਤਿੰਨ ਗੱਡੀਆਂ ਜੋ ਹੈਗੀਆਂ, ਨੈਸ਼ਨਲ ਹਾਈਵੇ ਤਿੰਨ ਸੌ ਚੁਤਾਲੀ ਏ ਜੋ ਮਹਿਲੀ ਤੋਂ ਲੈ ਕੇ ਆਸਰੋਂ ਤੱਕ ਦਾ ਏਰੀਆ ਹੈਗਾ, ਤੋ ਉਸ ਨੂੰ ਕਵਰ ਕਰਨਗੀਆਂ। ਲਗਭਗ ਪੱਚੀ ਤੋਂ ਤੀਹ ਕਿਲੋਮੀਟਰ ਦਾ ਸਟ੍ਰੈਚ ਜੋ ਹੈ ਇੱਕ ਗੱਡੀ ਕਵਰ ਕਰੂਗੀ। ਇਸੀ ਤਰ੍ਹਾਂ ਜੋ ਸਟੇਟ ਹਾਈਵੇ ਹੈ, ਉਸ ਤੇ ਬਲਾਚੌਰ ਤੇ ਹੁਸ਼ਿਆਰਪੁਰ ਸੈਗਮੈਂਟ ਤੇ ਇੱਕ ਗੱਡੀ ਕਵਰ ਕਰੂਗੀ ਔਰ ਜੋ ਬਾਕੀ ਇੱਕ ਗੱਡੀ ਹੈਗੀ, ਉਹ ਨਵਾਂ ਸ਼ਹਿਰ ਤੋਂ ਰਾਹੋਂ ਜੋ ਰੋਡ ਤੇ ਬੰਦ ਤੱਕ ਕਲੀਅਰ ਉਸ ਨੂੰ ਕਵਰ ਕਰੂਗੀ। ਤੋ ਟੋਟਲ ਪੰਜ ਗੱਡੀਆਂ ਐਲੋਕੇਟ ਹੋਈ ਹੈ, ਉਹ ਪੂਰੇ ਡਿਸਟ੍ਰਿਕਟ ਤੇ ਕਵਰ ਕਰੂਗੀ। ਤੇ ਇਸ ਦਾ ਪਰਪਸ ਇਹ ਹੈਗਾ ਐਸਐਸਐਫ ਦਾ ਕਿ ਜੋ ਪ੍ਰੋਮਪਟ ਤੇ ਪ੍ਰੋਐਕਟਿਵ ਰਿਸਪੌਂਸ police ਵੱਲੋਂ ਹੋਵੇ, ਕੋਈ ਵੀ ਐਕਸੀਡੈਂਟਲ ਕੋਈ ਇਸ਼ੂ ਹੈਗਾ ਤਾਂ ਇਹ ਗੱਡੀਆਂ ਪੈਟਰੋਲਿੰਗ ਤੇ ਵੀ ਰਹਿਣਗੀਆਂ ਤੇ ਜੋ ਵੀ ਫਸਟ ਇਨਫੋਰਮੇਸ਼ਨ ਸਿਸਟਮ ਹੈਗਾ, ਇੱਕ ਇੱਕ ਦੋ ਤੇ ਵੀ ਕੋਈ ਵੀ ਕਾਲਰ ਕਾਲ ਕਰਦਾ ਹੈ, ਉਹ ਇੰਟੀਗ੍ਰੇਸ਼ਨ ਹੈ, ਇਹਨਾਂ ਨੂੰ ਇਨਫੋਰਮੇਸ਼ਨ ਇੰਚਾਰਜਿਸ ਨੂੰ ਮਿਲ ਜੂਗੀ, ਇਹ ਵਿਦਇਨ ਨੋ ਟਾਈਮ ਰਿਸਪੌਂਡ ਕਰਨਗੇ। ਤੇ ਇਵੈਂਚੁਅਲੀ ਇਸ ਦੇ ਬਾਅਦ ਜੋ ਹੈਗਾ, ਜੋ ਇਵਨ ਜੋ ਹਾਈਵੇਜ਼ ਦੀ ਜੋ ਇੱਕ ਸਟ੍ਰੀਮਲਾਈਨ ਇੱਕ ਮੂਵਮੈਂਟ ਹੈ ਉਹ ਠੀਕ ਰਵੇ, ਇਸ ਦੇ ਲਈ ਵੀ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈਗੀ ਹੈ। ਤੇ ਕੁਇਕਲੀ ਮੌਕੇ 'ਤੇ ਪਹੁੰਚਣਾ ਹੈਗਾ ਤੇ ਮੌਕੇ 'ਤੇ ਅਗਰ ਕੋਈ ਗੱਲਬਾਤ ਲੱਗਦੀ ਹੈਗੀ, ਕੋਈ ਬੋਟਲਨੈਕ ਹੈਗੀ, ਉਸ ਨੂੰ ਵੀ ਇਹ ਠੀਕ ਕਰਾਉਣਗੇ।
ਸਰ
ਇਸੇ ਤਰ੍ਹਾਂ ਕੋਈ ਲਾਅ ਐਂਡ ਆਰਡਰ ਇਸ਼ੂ ਵੀ ਕੋਈ ਇਹਨਾਂ ਨੂੰ ਲੱਗਦਾ ਹੈਗਾ ਕਿ ਕ੍ਰੌਪ ਅਪ ਹੋ ਸਕਦਾ ਹੈਗਾ, ਤਾਂ ਉਸ 'ਤੇ ਵੀ ਇਹ ਇਨੀਸ਼ੀਅਲ ਜੋ ਹੈਗਾ ਹਾਈਵੇ ਦੇ ਧਿਆਨ ਨਾਲ ਇਨੀਸ਼ੀਅਲ ਇੰਗੇਜਮੈਂਟ ਨੈਗੋਸੀਏਸ਼ਨ ਕਰਨਗੇ, ਸੀਨੀਅਰ ਆਫੀਸਰ ਦੇ ਲੂਪ 'ਚ ਲਾ ਕੇ ਪ੍ਰੋਮਪਟਲੀ ਉਸ ਚੀਜ਼ ਨੂੰ ਫੋਲੋ ਅਪ ਕਰ ਲੈਣਗੇ। ਤੇ ਸਾਜੋ ਸਮਾਨ ਦੀ ਵੀ ਗੱਲ ਕਰੀਏ ਤਾਂ ਇਸ 'ਚ ਜੋ ਵੀ ਇੱਕ ਇਫੈਕਟਿਵ ਜੋ ਹਾਈਵੇ ਦੇ ਲਈ ਜੋ ਹੈਗਾ ਇਸ 'ਚ ਸਮਾਨ ਰੱਖਿਆ ਹੋਇਆ ਹੈ, ਕੋਈ ਕੋਨਸ ਹੈਗੇ, ਮੈਡੀਕਲ ਰਿਸਪੌਂਸ ਦੇ ਲਈ ਫਸਟ ਏਡ ਕਿਟ ਹੈਗੀ ਹੈ, ਬਾਕੀ ਜੋ ਚੀਜ਼ਾਂ ਹੈਗੀ ਜੋ ਪ੍ਰੈਕਟੀਕਲ ਯੂਟਿਲਿਟੀ ਦੀ ਹਾਈਵੇਜ਼ ਤੇ ਹੈਗੀਆਂ, ਤਾਂ ਉਹ ਸੜਕ ਸੁਰੱਖਿਆ ਦਾ ਪ੍ਰੋਪਰ ਜੋ ਹੈ ਤਿੰਨ ਸੌ ਸੱਠ ਡਿਗਰੀ ਸੋਚ ਕੇ ਹੀ ਇਸ ਤੇ ਸਾਰਾ ਅਰੇਂਜਮੈਂਟ ਕੀਤਾ ਗਿਆ ਹੈ।
ਸਰ, ਜ਼ਿਲ੍ਹੇ 'ਚ ਕਿੰਨੇ ਆ?
ਤੋ it's matter of time ਕਿ ਇਹ ਜਬ ਇਫੈਕਟਿਵਲੀ ਫੀਲਡ 'ਚ ਹੋ ਜਾਣਗੀ ਜਬ ਹਾਈਵੇਜ਼ ਤੇ ਤੇ ਤਾਂ ਕਾਫੀ ਇੰਪੈਕਟਫੁਲ ਪੁਲਿਸਿੰਗ ਹੋ ਜੂ।
ਕਿੰਨੇ ਮੁਲਾਜ਼ਮ ਸਰ ਇਹ ਗੱਡੀ ਗੱਡੀ ਤੇ ਤਾਇਨਾਤ ਰਹਿਣਗੇ? ਕੀ ਸ਼ਿਫਟਿੰਗ ਰਹੇਗੀ ਉਹਨਾਂ ਦੀ?
ਇਹ ਇਹ ਹਲੇ ਜੋ ਹੈ ਤਿੰਨ ਸ਼ਿਫਟ 'ਚ ਕੰਮ ਹੋਊਗਾ, ਅੱਠ ਅੱਠ ਘੰਟੇ ਦੀ ਤਿੰਨ ਸ਼ਿਫਟ ਲੱਗਣਗੀਆਂ, ਤੋ ਇੱਕ ਸ਼ਿਫਟ 'ਚ ਚਾਰ ਮੁਲਾਜ਼ਮ ਗੱਡੀ ਤੇ ਹੋਣਗੇ।
ਜੀ
ਤੋ ਡਿਸਟ੍ਰਿਕਟ ਨੂੰ ਪੰਜ ਗੱਡੀ ਜੋ ਅਲਰਟ ਹੋਈ ਹੈ, ਉਸ ਦੇ ਕੋਰਸਪੋਂਡਿੰਗ ਸੱਠ ਮੁਲਾਜ਼ਮ ਜੋ ਹੈਗੇ ਹੈਗੇ ਆ। ਤੇ ਇੱਕ ਰੇਂਜ ਲੈਵਲ ਤੇ ਵੀ ਇੰਸਪੈਕਟਰ ਰੈਂਕ ਆਫੀਸਰ ਇਸ ਨੂੰ ਸੁਪਰਵਾਈਜ਼ ਕਰੂਗਾ ਕਿ ਡੇ ਟੂ ਡੇ ਫੰਕਸ਼ਨਿੰਗ ਕਿਸ ਤਰ੍ਹਾਂ ਹੈਗੀ ਹੈ। ਤੇ ਡਿਸਟ੍ਰਿਕਟ ਦੇ ਜੋ ਨੋਡਲ ਆਫੀਸਰ ਹੈ, ਉਹ ਡੀਐਸਪੀ ਟ੍ਰੈਫਿਕ, ਜੋ ਟ੍ਰੈਫਿਕ ਦਾ ਓਵਰਆਲ ਦੇਖਦੇ ਹੈ, ਉਹ ਇਸ ਨੂੰ ਡੇ ਟੂ ਡੇ ਬੇਸ 'ਚ ਵੀ ਸੁਪਰਵਾਈਜ਼ ਕਰਨਗੇ।
ਇਹ ਮੁਕੰਮਲ ਕਾਰਜ ਬਾਰੇ ਤੇ ਜਿਹੜੇ ਮੁਲਾਜ਼ਮ ਆ, ਇਹਨਾਂ ਨੂੰ ਟ੍ਰੇਨਿੰਗ ਵੀ ਸਪੈਸ਼ਲ ਦਿੱਤੀ ਗਈ ਹੈ?
ਨਹੀਂ, ਮੈਂ ਹਾਲੇ ਇਨੀਸ਼ੀਅਲ ਮਾਰਨਿੰਗ 'ਚ ਪਰਸਨਲੀ ਵੀ ਬਰੀਫ ਕੀਤਾ ਹੈਗਾ ਤੇ ਇਹਨਾਂ ਨੂੰ ਪੁੱਛਿਆ ਹੈਗਾ ਕਿ ਕਿਸ ਤਰ੍ਹਾਂ ਦਾ ਇਹਨਾਂ ਦਾ ਰਿਸਪੌਂਸ ਕਰਨਾ ਹੈਗਾ ਤੇ ਮੌਕੇ ਤੇ ਜਾ ਕੇ ਕਿਵੇਂ ਇਸ ਨੂੰ ਪੋਲਾਈਟਲੀ, ਟੈਕਟਫੁਲੀ ਹੈਂਡਲ ਕਰਨਾ ਹੈਗਾ, ਕੋਈ ਵੀ ਫਸਟ ਇੰਗੇਜਮੈਂਟ ਤੇ ਕਿਸੇ ਤੇ ਗੱਲਬਾਤ ਜੋ ਕਰਨੀ ਹੈਗੀ। ਇਸੇ ਤਰ੍ਹਾਂ ਜੋ ਵੀ ਮੈਡੀਕਲ ਇਵੈਕੂਏਸ਼ਨ ਪਾਰਟ ਹੈ, ਉਸ ਦੇ ਲਈ ਬੈਕ ਐਂਡ ਤੇ ਹਸਪੀਟਲ ਤੇ ਕੋਆਰਡੀਨੇਸ਼ਨ ਕਿ ਨੀਅਰੈਸਟ ਹਸਪੀਟਲ ਕੌਣ ਸਾ ਹੈਗਾ ਤੇ ਨੀਅਰੈਸਟ police ਸਟੇਸ਼ਨ ਜੋ ਹੈਗਾ। ਜਿਵੇਂ ਨੈਸ਼ਨਲ ਹਾਈਵੇ ਤੇ ਆਪਾਂ ਦੇਖੀਏ ਤਾਂ ਡਿਸਟ੍ਰਿਕਟ ਦੇ ਅੱਠ police ਸਟੇਸ਼ਨ ਜੋ ਹੈ ਹਾਈਵੇ ਦੇ ਕੋਰਸਪੋਂਡਿੰਗ ਪੈ ਜਾਂਦੇ ਹੈ, ਤਾਂ ਉਹਨਾਂ ਨੂੰ ਵੀ ਇਹਨਾਂ ਨੂੰ ਦੱਸਿਆ ਗਿਆ ਕਿ ਟੈਗ ਕਰਕੇ ਜੋ ਵੀ ਨੀਅਰੈਸਟ police ਸਟੇਸ਼ਨ ਹੈ, ਉਸ 'ਤੇ ਇਹਨਾਂ ਦੀ ਇਫੈਕਟਿਵ ਕੋਆਰਡੀਨੇਸ਼ਨ ਲਾਈਜ਼ਨਿੰਗ ਹੋਵੇ, ਤਾਂ ਕਿ ਮੌਕੇ 'ਤੇ ਫੋਰਸ ਦੀ ਔਰ ਮੋਬਿਲਾਈਜੇਸ਼ਨ ਦੀ ਲੋੜ ਪੈਂਦੀ ਹੈ, ਕੋਈ ਹੈਲਪ ਦੀ ਲੋੜ ਪੈਂਦੀ ਹੈ, ਤਾਂ ਉਹ ਸਾਰਾ ਟਾਈਮਲੀ ਵਿਦਇਨ, ਮਤਲਬ ਕੋਈ ਬਿਨਾਂ ਟਾਈਮ ਵੇਸਟ ਕੀਤੇ ਉਹ ਕੀਤਾ ਜਾ ਸਕੇ।
ਸਰ, ਕੋਈ ਡਰਿੰਕ ਐਂਡ ਡਰਾਈਵ ਕਰਦਾ ਉੱਤੇ ਵੀ ਨਜ਼ਰ ਰੱਖੀ ਜਾਏਗੀ ਇਹਨਾਂ ਪਰ?
ਕੋਈ ਚਲਾਨ ਕਰਨ ਦੀ ਵੀ ਜਿਹੜੀ ਹੁਣ ਕੈਮਰੇ ਲੱਗੇ ਹੋਏ ਨੇ,
ਹਾਂ, ਬਿਲਕੁਲ ਬਿਲਕੁਲ। ਇੱਕ ਇੱਕ ਇਸ ਦਾ ਮੈਂਡੇਟ ਇਹ ਵੀ ਹੈਗਾ ਕਿ ਕੋਈ ਜੋ ਚਲਾਨਿੰਗ ਵੀ ਇਹ ਕਰ ਸਕਦੇ ਹੈਗੇ, ਤਾਂ ਜਿੱਥੇ ਵੀ ਕੋਈ ਲੱਗੂਗਾ ਕਿ ਬਲੇਟੈਂਟ ਵਾਇਲੇਸ਼ਨ ਕੋਈ ਟ੍ਰੈਫਿਕ ਵਾਈਜ਼ ਹਾਈਵੇ ਤੇ ਹੈਗੀ ਹੈ, ਤਾਂ ਉਸ ਤੇ ਵੀ ਇਹ ਆਪਣਾ ਕਾਰਵਾਈ ਕਰਨਗੇ।
ਆਮ ਲੋਕਾਂ ਦੀ ਭੂ
ਸਰ, ਗੱਡੀ ਦੇ ਕੈਮਰਾਸ ਨਜ਼ਰ ਆ ਰਹੇ, ਉਹਨਾਂ ਦਾ ਕੀ ਮੁੱਖ ਕੰਮ ਹੈ ਜੀ?
ਹਾਂਜੀ,
ਕੈਮ ਜਿਹੜੇ ਕੈਮਰਾਸ ਨਜ਼ਰ ਆ ਰਹੇ ਗੱਡੀ ਤੇ
ਕੈਮਰੇ ਲੱਗੇ ਹੋਏ ਆ।
ਕੈਮਰੇ ਦਾ ਤਾਂ ਆਪਾਂ ਆਬਵੀਅਸਲੀ ਕਿ ਉਹ ਇਰਰਿਵਰਸੀਬਲ ਦਾ ਇੱਕ ਪ੍ਰੂਫ ਹੋ ਜਾਏਗੀ, ਕੋਈ ਚੀਜ਼ ਜੋ ਵੀ ਕਿੱਥੇ ਹੈਗੀ ਹੈ ਤਾਂ ਉਸ 'ਚ ਕੋਈ ਡਾਊਟ ਨਾ ਰਵੇ।
ਵਾਪਰੀ ਹੈ ਜੀ।
ਉਹ ਕਈ ਵਾਰ ਐਕਸੀਡੈਂਟ ਕੇਸ 'ਚ ਫਿਰ ਬਾਅਦ 'ਚ ਕਿੰਤੂ ਪਰੰਤੂ ਹੋ ਜਾਂਦੀ ਹੈ ਕਿ ਐਕਚੁਅਲੀ ਹੋਇਆ ਕੀ ਸੀਗਾ।
ਸਰ, ਜੇਕਰ ਉੱਥੇ ਕਰਾਊਡ ਇਕੱਠਾ ਹੋ ਜਾਂਦਾ ਐਕਸੀਡੈਂਟ ਦੇ ਉੱਤੇ, ਤਾਂ ਫਿਰ ਉਹ ਵੀ ਇਹਨਾਂ ਨੂੰ ਕੋਈ ਗਾਈਡਲਾਈਨਸ ਦਿੱਤੀਆਂ?
ਹਾਂ, ਬਿਲਕੁਲ, ਉਹ ਜਿਵੇਂ ਇੱਥੇ ਕੋਨ ਰੱਖੇ ਹੋਏ ਹੈ ਗੱਡੀਆਂ 'ਚ, ਉਹ ਸਾਰਾ ਸਾਜੋ ਸਮਾਨ ਜੋ ਹੈ ਉਹ ਪ੍ਰੈਕਟੀਕਲ ਯੂਟਿਲਿਟੀ ਦਾ ਹੀ ਹੈਗਾ। 'ਚ ਕੋਈ ਵੀ ਮੌਕੇ ਦੇ ਹਿਸਾਬ ਨਾਲ ਗੱਲ ਲੱਗਦੀ ਹੈਗੀ ਤਾਂ ਉਹਨਾਂ ਨੂੰ ਕੋਰਡਨ ਆਫ ਕਰਨ ਨੂੰ ਪੁਆਇੰਟ ਨੂੰ, ਸਾਈਟ ਨੂੰ, ਜੋ ਵੀ ਐਕਸੀਡੈਂਟਲ ਸਾਈਟ ਹੈ।
ਸਾਊਂਡ ਸਿਸਟਮ ਵੀ ਹੈ।
ਹਾਂ ਹਾਂ ਬਿਲਕੁਲ ਬਿਲਕੁਲ। ਉੱਥੇ ਪਬਲਿਕ ਨੂੰ ਅਗਰ ਅਨਾਉਂਸ ਕਰਕੇ ਕੁਝ ਅਪੀਲ ਕਰਨੀ ਹੈਗੀ ਕਿ ਥੋੜਾ ਏਰੀਏ ਦੇ ਕੋਰਡਨ ਨੇ police ਨੇ ਕੀਤਾ ਹੋਇਆ ਤੇ ਥੋੜਾ ਦੂਰ ਸੇਫ ਡਿਸਟੈਂਸ ਤੇ ਰਹਿਣ, ਹਾਈਵੇ ਤੇ ਕੋਈ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ, ਤਾਂ ਉਹ ਸਟ੍ਰੀਮਲਾਈਨਡ ਹਾਈਵੇ ਦੀ ਮੂਵਮੈਂਟ ਰਹੇ।
ਇਸ ਫੋਰਸ ਦੇ ਲਈ ਆਮ ਲੋਕਾਂ ਦੀ ਵੀ ਕੋਈ ਭੂਮਿਕਾ ਰਹੇਗੀ?
ਦੇਖੋ, ਪਬਲਿਕ ਦਾ ਕੋਆਪਰੇਸ਼ਨ ਤੇ ਪਬਲਿਕ ਦੀ ਫੀਡਬੈਕ ਤੋਂ ਬਹੁਤ ਇੰਪੋਰਟੈਂਟ ਹੈਗੀ ਹੈ। ਤੋ ਮਤਲਬ ਜੋ ਪੰਜਾਬ police ਦਾ ਜੋ ਪ੍ਰੋਐਕਟਿਵ ਤੇ ਪ੍ਰੌਮਪਟ ਪੁਲਿਸਿੰਗ ਦਾ ਜੋ ਇੱਕ ਡੀਜੀ ਸਾਹਿਬ ਵੱਲੋਂ ਡਾਇਰੈਕਸ਼ਨਸ ਹੈਗੀਆਂ, ਉਸ ਦੇ ਮੁਹਿੰਮ ਤੇ ਹੀ ਇਹ ਚੀਜ਼ ਕਾਰਵਾਈ ਕੀਤੀ ਜਾ ਰਹੀ ਹੈ।
ਤੁਸੀਂ ਮੇਰੇ ਪਿੱਛੇ ਦੇਖ ਪਾ ਰਹੇ ਹੋ, ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਕੁਝ ਮੈਂਬਰ ਇੱਥੇ ਵੀ ਮੌਜੂਦ ਹਨ ਔਰ ਐਸਐਸਪੀ ਸਾਹਿਬ ਤੋਂ ਅਸੀਂ ਸਵਾਲ ਵੀ ਲਏ ਆ। ਉਹਨਾਂ ਨੇ ਦੱਸਿਆ ਕਿ ਕੈਮਰਾਸ ਵੀ ਜਿਹੜੇ ਲਗਾਏ ਗਏ ਆ ਗੱਡੀ ਦੇ ਅੰਦਰ, ਤਾਂ ਜੋ ਮੌਕੇ ਤੇ ਜਿਹੜੀ ਸਥਿਤੀ ਆ ਉਹਦੇ ਤੋਂ ਵੀ ਜਾਣੂ ਰਿਹਾ ਜਾ ਸਕੇ, ਕੱਲ੍ਹ ਨੂੰ ਕੋਈ ਕਿੰਤੂ ਪਰੰਤੂ ਨਾ ਆ ਸਕੇ। ਔਰ ਜਿਹੜਾ ਸਾਊਂਡ ਸਿਸਟਮ ਵੀ ਹੈ ਉਹ ਵੀ ਟੀਮ ਦੇ ਕੋਲ ਹੋਵੇਗਾ, ਕਿਉਂਕਿ ਕਈ ਵੇਲੇ ਕੀ ਹੁੰਦਾ, ਐਕਸੀਡੈਂਟ ਤੋਂ ਬਾਅਦ ਬਹੁਤ ਸਾਰਾ ਇਕੱਠ ਹੋ ਜਾਂਦਾ ਹੈ, ਲਾਅ ਐਂਡ ਆਰਡਰ ਬ੍ਰੇਕ ਨਾ ਹੋਵੇ। ਕਈ ਵੇਲੇ ਐਦਾਂ ਹੁੰਦਾ ਕਿ ਪੀੜਤ ਜਿਹੜੇ ਸੜਕ ਤੇ ਹੁੰਦੇ ਆ, ਉਹਨਾਂ ਦਾ ਕੋਈ ਸਮਾਨ ਲੈ ਕੇ ਵੀ ਉੱਥੋਂ ਨੱਸਣ ਦੀ ਕੋਸ਼ਿਸ਼ ਕਰਦਾ। ਕਈ ਵੇਲੇ ਇਹੋ ਜਿਹੇ ਹਾਲਾਤ ਬਣ ਜਾਂਦੇ ਆ, ਕਿਉਂਕਿ ਮਾੜੇ ਅਨਸਰ ਹਰ ਥਾਂ ਤੇ ਹੁੰਦੇ ਆ, ਉਹਨਾਂ ਨੂੰ ਮੌਕਾ ਚਾਹੀਦਾ ਹੁੰਦਾ। ਤਾਂ ਕੈਮਰਾ ਵੀ ਉੱਥੇ ਅਵੇਲੇਬਲ ਹੋਏਗਾ ਔਰ police ਕੋਲ ਸਪੀਕਰ ਵੀ ਹੋਵੇਗਾ, ਜਿਹਦੇ ਕਰਕੇ ਉਹ ਕਰਾਊਡ ਨੂੰ ਵੀ ਕੰਟਰੋਲ ਕਰ ਸਕਦੇ ਆ, ਸਮਝਾ ਸਕਦੇ, ਔਰ ਪਿੱਛੋਂ ਆ ਰਹੇ ਟ੍ਰੈਫਿਕ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ, ਨਿਰੰਤਰ ਟ੍ਰੈਫਿਕ ਚੱਲਦਾ ਰਹੇ, ਉਹਨੂੰ ਵੀ ਕੰਟਰੋਲ ਕੀਤਾ ਜਾ ਸਕਦਾ। ਤਾਂ ਪੂਰੇ ਸਾਜੋ ਸਮਾਨ ਨਾਲ ਇਹ ਗੱਡੀ ਲੈਸ ਹੋਵੇਗੀ। ਔਰ ਇੱਕ ਵਾਰ ਫਿਰ ਤੋਂ ਕਹਿਣਾ ਚਾਹਾਂਗੇ, ਇਹ ਸ਼ਲਾਘਾਯੋਗ ਕਦਮ ਹੈ। ਜਿਵੇਂ ਪੰਜਾਬ ਸਰਕਾਰ ਨੇ ਐਨਓਸੀ ਦੇ ਉੱਤੇ ਜਿਹੜਾ ਫੈਸਲਾ ਲਿਆ, ਜਿਵੇਂ ਉਹ ਸ਼ਲਾਘਾਯੋਗ ਹੈ, ਇਸੇ ਤਰੀਕੇ ਜਿਹੜਾ ਇਹ ਫੈਸਲਾ ਹੈ, ਗੱਡੀਆਂ ਲੋਕਾਂ ਦੀ ਸਹੂਲਤ ਲਈ ਪ੍ਰੋਵਾਈਡ ਕੀਤੀਆਂ, ਇਹ ਵੀ ਬਹੁਤ ਸ਼ਲਾਘਾਯੋਗ ਕਦਮ ਹੈ, ਜਿਸ ਦੀ ਚਾਰੇ ਪਾਸੇ ਤਾਰੀਫ ਹੋ ਰਹੀ ਹੈ। ਬਹੁਤ ਸ਼ੁਕਰੀਆ, ਬਣੇ ਰਹਿਣਾ pb32 nawanshahr ਨਾਲ। ਆਪਣੇ ਛੋਟੇ dinesh suri, ਕੈਮਰਾ ਪਰਸਨ ਵਿੱਚ ਕੋਲ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।